ਗੁਰੂ ਨਾਨਕ ਸਾਹਿਬ ਨੇ ਕਿਹਾ ਮਰਦਾਨਿਆ ਤੇਰਾ ਅੰਤ ਸਮਾ ਆ ਗਿਆ ਕਿ ਵੀ ਮੈਂ ਦਸੀਏ ਗੱਲ ਪਰ ਦੁਬਾਰਾ ਸੁਣਿਓ ਅੱਜ ਮਰਦਾਨਿਆ ਤੇਰਾ ਅੰਤ ਸਮਾ ਆ ਗਿਆ ਕਹਿੰਦਾ ਛਾ ਮਾਰ ਉਹ ਤੇਉ ਮੇਰੇ ਨਾਲ ਬੜਾ ਪਿਆਰ ਕੀਤਾ ਮੇਰੇ ਨਾਲ ਨਿਭਾਈ ਸਾਰਾ ਧਿਆਨ ਤੂੰ ਮੈਨੂੰ ਦਿੱਤਾ ਮਰਦਾਨਿਆ ਜਦੋਂ ਜਾਏਗਾ ਫਿਰ ਤੇਰਾ ਸੰਸਕਾਰ ਕਰੀਏ ਤੇਰੀ ਕੋਈ ਸਮਾਦ ਤੈਨੂੰ ਦਫਨਾਵਾਂਗੇ ਕਿਉਂਕਿ ਮੁਸਲਮਾਨ ਭਾਈ ਮਰਦਾਨਾ ਮਰਦਾਨਿਆ ਤੇਰੀ ਕੋਈ ਕਬਰ ਬਣਾਈਏ ਤੇਰੀ ਕੋਈ ਯਾਦਗਾਰ ਬਣਾਈਏ ਕੋਈ ਮੇਲਾ ਲਗਾਇਆ ਕਰੇ ਤੈਨੂੰ ਲੋਕ ਯਾਦ ਕਰਨ ਭਾਈ ਮਰਦਾਨਾ ਕਹਿੰਦਾ ਮਹਾਰਾਜ ਜੰਮ ਦੀ ਸਮਾਦ ਚੋਂ ਕੱਢ ਕੇ ਗਿੱਟਾਂ ਦੀ ਸਮਾਦ ਵਿੱਚ ਨਾ ਬਾੜੋ ਬਸ ਆਪਣੇ ਦਿਲ 'ਚ ਥਾਂ ਰੱਖਿਓ ਮੇਰੇ ਨਾਲ ਕੋਈ ਰਹਿ ਕੇ ਗਿਆ ਇਹ ਯਾਦ ਰੱਖ ਲਿਓ ਬਸ ਤੁਹਾਡਾ ਯਾਦ ਰੱਖ ਲੈਣਾ ਹੀ ਮੇਰੇ ਲਈ ਵੱਡੀ ਗੱਲ ਹੈ ਤੇ ਸੁਣਨਾ ਮਰਦਾਨਾ ਆਖਰੀ ਸਾਹਾਂ ਤੇ ਐ ਉਸ ਕਿਤਾਬ ਚ ਲਿਖਿਆ ਹੈ ਤੇ ਮੈਂ ਤੁਹਾਨੂੰ ਦੱਸਦਾ ਭਾਈ ਮਰਦਾਨੇ ਨੇ ਕਿਹਾ ਸੱਚੇ ਪਾਤਸ਼ਾਹ ساری ਜ਼ਿੰਦਗੀ ਤੁਹਾਡੇ ਨਾਲ ਲਾਈ ਐ ਵਿਛੜਨ ਲੱਗੇ ਆ ਕਦੀ ਫੇਰ ਮਿਲਾਂਗੇ ਕਿਸੇ ਜਨਮ ਵਿੱਚ ਮਰਦਾਨਾ ਕਹਿੰਦਾ ਕਿਸੇ ਜਨਮ ਵਿੱਚ ਮਿਲਾਂਗੇ ਫੇਰ ਮਾਰੇ ਕਹਿੰਦੇ ਮਰਦਾਨਿਆ ਹੋ ਸਕਦਾ ਮਿਲੀ ਪਈਏ ਮਰਦਾਨਿਆ ਹੋ ਸਕਦਾ ਦੁਬਾਰਾ ਕਿਸੇ ਜਨਮ ਵਿੱਚ ਆਪਾਂ ਮਿਲੀ ਪਈਏ ਤੇ ਮਰਦਾਨਾ ਕਹਿੰਦਾ ਬਾਬਾ ਜੇ ਤੂੰ ਮਿਲਿਆ ਨਾ ਮੈਨੂੰ ਸਿਆਣ ਲਈ ਵੀ ਮੈਂ ਉਨੂੰ ਮੇਰੇ ਤੋਂ ਨਹੀਂ ਸਿਆਣਿਆ ਜਾਣਾ ਤੂੰ ਜੇ ਤੂੰ ਦੁਬਾਰਾ ਕਦੀ ਮੈਨੂੰ ਮਿਲਿਆ ਤੇ ਮੈਨੂੰ ਸਿਆਣ ਲੈ ਮੈਨੂੰ ਭੁੱਲੀ ਨਾ ਮਰਦਾਨਾ ਕਿ ਬਾਬਾ ਮੈਨੂੰ ਸਿਹਾਨ ਤੇ ਲੈ ਆਂਗਾ ਨਾ ਮੈਂ ਉਹੀ ਆ ਇਹ ਮਰਦਾਨਾ